ਅੱਜ ਸਵੇਰ ਤੋਂ ਹੀ ਦਿੱਲੀ C M Arvind ਕੇਜਰੀਵਾਲ ਦੀ ਰਿਮਾਂਡ ਜਿਹੜੀ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਦੇਖਿਆ ਜਾ ਸਕਦਾ ਸੀ ਕਿ ਬੀਤੇ ਦਿਨ ਪਹਿਲਾਂ ਤਾਂ ਪੀਐਮਐਲਏ ਕੋਰਟ ਦੇ ਵੱਲੋਂ ਫੈਸਲਾ ਜਿਹੜਾ ਰਾਖਵਾਂ ਰੱਖ ਲਿੱਤਾ ਗਿਆ ਸੀ, ਪਰ ਥੋੜੀ ਦੇਰ ਦੇ ਬਾਅਦ ਹੀ ਅਦਾਲਤ ਦੇ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ ਸੀ ਤੇ ਮਨਜ਼ੂਰੀ ਦੇ ਦਿੱਤੀ ਗਈ ਸੀ ਰਿਮਾਂਡ ਦੇ ਲਈ। ਤੇ ਅੱਜ ਸਵੇਰ ਤੋਂ ਹੀ ਇਸ ਛੇ ਦਿਨਾਂ ਦੇ ਰਿਮਾਂਡ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਤੇ ਰਿਮਾਂਡ ਤੇ ਲਿਜਾਣ ਤੋਂ ਪਹਿਲਾਂ ਜਿਹੜੇ ਦਿੱਲੀ ਸੀਐਮ ਨੇ ਉਹਨਾਂ ਦਾ ਮੈਡੀਕਲ ਵੀ ਜਿਹੜਾ ਖਾਸ ਤੌਰ ਤੇ ਕੀਤਾ ਗਿਆ। ਈਡੀ ਦਫ਼ਤਰ ਦੇ ਵਿੱਚ ਹੀ ਮੈਡੀਕਲ ਟੀਮ ਜਿਹੜੀ ਹੈ ਪਹੁੰਚੀ ਤੇ ਮੈਡੀਕਲ ਟੀਮ ਦੇ ਵੱਲੋਂ ਦਿੱਲੀ ਸੀਐਮ ਦਾ ਮੈਡੀਕਲ ਕੀਤਾ ਗਿਆ। ਤੇ ਦੂਜੇ ਪਾਸੇ ਦੇਖਿਆ ਜਾ ਸਕਦਾ ਕਿ ਆਮ ਆਦਮੀ ਪਾਰਟੀ ਵਿਧਾਇਕ ਜਿਹੜੇ ਨੇ ਉਹਨਾਂ ਦੇ ਘਰ ਦੇ ਉੱਪਰ ਵੀ ਛਾਪੇਮਾਰੀ ਕੀਤੀ ਗਈ ਹੈ। ਤਾਂ ਈਡੀ ਲਗਾਤਾਰ ਹੀ ਐਕਸ਼ਨ ਮੋਡ ਦੇ ਵਿੱਚ ਦੇਖੀ ਜਾ ਸਕਦੀ ਹੈ। ਸ਼ਰਾਬ ਨੀਤੀ ਕੇਸ ਦੇ ਵਿੱਚ ਪੀਐਮਐਲਏ ਕੋਰਟ ਨੇ ਕੱਲ ਸੀਐਮ ਦਿੱਲੀ ਨੂੰ ਛੇ ਦਿਨ ਦੀ ਈਡੀ ਰਿਮਾਂਡ ਤੇ ਭੇਜਿਆ ਸੀ। ਸਵਾ ਦੋ ਤੋਂ ਲੈ ਕੇ ਸਵਾ ਪੰਜ ਵਜੇ ਤੱਕ ਲਗਾਤਾਰ ਹੀ ਸੁਣਵਾਈ ਦਾ ਦੌਰ ਜਿਹੜਾ ਹੈ ਜਾਰੀ ਦੇਖਿਆ ਜਾ ਸਕਦਾ ਸੀ। ਪਹਿਲਾਂ ਰਾਖਵਾਂ ਰੱਖਿਆ ਗਿਆ ਸੀ ਜਿਹੜਾ ਫੈਸਲਾ ਸੀ ਤੇ ਉਸ ਦੇ ਮਗਰੋਂ ਫੈਸਲਾ ਸੁਣਾ ਦਿੱਤਾ ਗਿਆ ਸੀ ਕਿ ਛੇ ਦਿਨ ਦੇ ਰਿਮਾਂਡ ਤੇ ਦਿੱਲੀ ਸੀਐਮ ਨੂੰ ਭੇਜਿਆ ਜਾਏਗਾ। ਤੇ ਦੂਜੇ ਦੂਜੇ ਪਾਸੇ ਦੇਖਿਆ ਜਾ ਸਕਦਾ ਕਿ ਅੱਜ ਸਵੇਰ ਦੇ ਸਮੇਂ ਆਮ ਆਦਮੀ ਪਾਰਟੀ ਦੇ ਮਟਿਆਲਾ ਤੋਂ ਜਿਹੜੇ ਵਿਧਾਇਕ ਨੇ GULAB SINGH YADAV, ਉਹਨਾਂ ਦੇ ਘਰ ਦੇ ਉੱਪਰ ਈਡੀ ਦੇ ਵੱਲੋਂ ਛਾਪਾ ਮਾਰਿਆ ਗਿਆ। ਤੇ ਦੇਖਿਆ ਜਾ ਸਕਦਾ ਕਿ ਜਿਹੜੇ ਸੌਰਵ ਭਾਰਦਵਾਜ ਨੇ, ਆਮ ਆਦਮੀ ਪਾਰਟੀ ਆਗੂ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਪੂਰੀ ਆਪੋਜੀਸ਼ਨ ਨੂੰ ਜੇਲ੍ਹ ਦੇ ਵਿੱਚ ਭੇਜਣਾ ਚਾਹੁੰਦੀ ਹੈ। ਤੇ ਮੌਜੂਦਾ ਸਮੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡੀ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਕੱਲ ਰਿਮਾਂਡ ਤੇ ਜਾਣ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਆਪਣੇ ਪਦ ਤੋਂ ਅਸਤੀਫਾ ਨਹੀਂ ਦੇਣਗੇ। ਤਾਂ ਦੂਜੇ ਪਾਸੇ ਹੁਣ ਦੇਖਿਆ ਜਾ ਸਕਦਾ ਕਿ ਜਿਹੜੇ ਆਮ ਆਦਮੀ ਪਾਰਟੀ ਵਿਧਾਇਕ ਨੇ GULAB SINGH YADAV, ਉਹਨਾਂ ਦੇ ਘਰ ਦੇ ਉੱਪਰ ਵੀ ਛਾਪੇਮਾਰੀ ਚੱਲ ਰਹੀ ਹੈ। ਤੇ ਦੱਸ ਦਈਏ ਕਿ ਜਿਹੜੇ ਬੀਜੇਪੀ ਨੇਤਾ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਲ੍ਹ ਤੋਂ ਸਰਕਾਰ ਨਹੀਂ ਚਲਾਈ ਜਾ ਸਕਦੀ, ਜੇਲ੍ਹ ਤੋਂ ਗੈਂਗ ਜਿਹੜੀ ਹੈ ਜ਼ਰੂਰ ਹੀ ਚਲਾਈ ਜਾ ਸਕਦੀ ਹੈ। ਤਾਂ ਬਿਆਨਬਾਜ਼ੀਆਂ ਦਾ ਦੌਰ ਵੀ ਜਿਹੜਾ ਹੈ ਲਗਾਤਾਰ ਹੀ ਜਾਰੀ ਦੇਖਿਆ ਜਾ ਸਕਦਾ। ਤੇ ਦੂਜੇ ਪਾਸੇ ਜਿਹੜੇ ਸੌਰਵ ਭਾਰਦਵਾਜ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਗੁਜਰਾਤ ਦੇ ਵਿੱਚ ਚੋਣ ਲੜ ਰਹੇ ਹਾਂ ਤੇ ਪਾਰਟੀ ਦੇ ਗੁਜਰਾਤ ਮੁਖੀਆ ਜਿਹੜੇ ਨੇ ਉਹਨਾਂ ਦੇ ਘਰ ਦੇ ਉੱਪਰ ਛਾਪਾ ਮਾਰਿਆ ਗਿਆ। ਤਾਂ ਲਗਾਤਾਰ ਹੀ ਆਪੋਜੀਸ਼ਨ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਫਿਰ ਕੋਈ ਹੋਰ ਆਪੋਜੀਸ਼ਨ ਦੀ ਪਾਰਟੀ ਹੋਏ, ਸਭ ਨੂੰ ਡਰਾ ਕੇ ਸਾਰਿਆਂ ਦੇ ਮੂੰਹ ਬੰਦ ਕਰਾਉਣ ਦੀ ਬੀਜੇਪੀ ਦੇ ਵੱਲੋਂ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੇਖਿਆ ਜਾ ਸਕਦਾ ਹੈ ਕਿ ਹੁਣ ਥੋੜੀ ਹੀ ਦੇਰ ਦੇ ਵਿੱਚ ਸ਼ਹੀਦੀ ਪਾਰਕ, ਜਿਹੜਾ ਕਿ ਆਈਟੀਓ ਦਫ਼ਤਰ ਦੇ ਨੇੜੇ ਹੈ, ਉੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਏਗਾ ਤੇ ਜਿੱਥੇ ਆਈਐਨਡੀਆਈ ਗਠਬੰਧਨ ਦੇ ਜਿਹੜੇ ਕੁਝ ਆਗੂ ਨੇ, ਉਹ ਵੀ ਇਸ ਪ੍ਰਦਰਸ਼ਨ ਦਾ ਹਿੱਸਾ ਬਣਨਗੇ, ਕਿਉਂਕਿ ਬੀਤੇ ਦਿਨ ਵੀ ਦੇਖਿਆ ਜਾ ਸਕਦਾ ਸੀ ਕਿ ਆਈਐਨਡੀਆਈ ਦੇ ਵਿੱਚ ਮੌਜੂਦ ਜਿਹੜੇ ਆਗੂ ਨੇ, ਉਹਨਾਂ ਦੇ ਵੱਲੋਂ ਗ੍ਰਿਫਤਾਰੀ ਦੇ ਖਿਲਾਫ ਸਵਾਲ ਵੀ ਜਿਹੜੇ ਨੇ ਲਗਾਤਾਰ ਹੀ ਚੁੱਕੇ ਜਾ ਰਹੇ ਸੀ। ਤੇ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਸੀਐਮ ਨੇ, ਉਹਨਾਂ ਦੀ ਰਿਮਾਂਡ ਦੀ ਸ਼ੁਰੂਆਤ ਹੋ ਚੁੱਕੀ ਹੈ। ਛੇ ਦਿਨ ਦੀ ਰਿਮਾਂਡ ਦੇ ਮਗਰੋਂ ਕੀ ਕੁਝ ਹੋਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਦਿੱਲੀ ਸੀਐਮ ਜਿਹੜੇ ਨੇ, ਉਹਨਾਂ ਦੇ ਵੱਲੋਂ ਜਾਂਚ ਦੇ ਵਿੱਚ ਸਹਿਯੋਗ ਦਿੱਤਾ ਜਾਵੇਗਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਦੂਜੇ ਪਾਸੇ ਜਿਹੜੇ ਵਿਧਾਇਕ ਨੇ, ਉਹਨਾਂ ਦੇ ਘਰ ਦੇ ਉੱਪਰ ਛਾਪੇਮਾਰੀ ਚੱਲ ਰਹੀ ਹੈ, ਤਾਂ ਇਸ ਛਾਪੇਮਾਰੀ ਦੇ ਵਿੱਚ ਕੀ ਕੁਝ ਮਿਲੇਗਾ, ਇਹ ਵੀ ਵੱਡੇ ਸਵਾਲ ਜਿਹੜੇ ਨੇ ਸਾਹਮਣੇ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਹੋਰ ਪ੍ਰਦਰਸ਼ਨ ਵੀ ਜਿਹੜਾ ਹੁਣ ਥੋੜੇ ਹੀ ਸਮੇਂ ਦੇ ਵਿੱਚ ਸ਼ਹੀਦੀ ਪਾਰਕ ਦੇ ਵਿੱਚ ਕੀਤਾ ਜਾਏਗਾ ਤੇ ਅੱਗੇ ਕੀ ਹੋਏਗਾ, ਇਹ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਅੱਜ।